ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਘਰ ਦਾ ਦਰਵਾਜ਼ਾ ਖੋਲ੍ਹਦੇ ਹੀ ਵਿਕਰਮ ਨੇ ਆਪਣੀ ਪਤਨੀ ਦੇ ਗੱਲ੍ਹ 'ਤੇ ਜ਼ੋਰਦਾਰ ਦੋ ਥੱਪੜ ਮਾਰੇ। ਅਚਾਨਕ ਪਏ ਥੱਪੜ ਨਾਲ ਸਿਮਰਨ ਜ਼ਮੀਨ 'ਤੇ ਡਿੱਗ ਪਈ। ਇਹ ਦੇਖ ਕੇ ਕੋਲ ਖੜ੍ਹੀ ਸਿਮਰਨ ਦੀ 2 ਸਾਲ ਦੀ ਧੀ ਉਸ ਨੂੰ ਫੜ ਕੇ ਰੋਣ ਲੱਗੀ। ਸਿਮਰਨ ਗੱਲ੍ਹ 'ਤੇ ਹੱਥ ਰੱਖਦੇ ਹੋਏ ਕਹਿਣ ਲੱਗੀ, "ਵਿਕਰਮ, ਐਜਾ ਮੈਂ ਕੀ ਕੀਤਾ?" ਵਿਕਰਮ ਦੰਦ ਪੀਸਦੇ ਹੋਏ ਗੁੱਸੇ ਵਿੱਚ ਬੋਲਿਆ, "ਸਿਮਰਨ, ਤੈਨੂੰ ਮੈਂ ਮਨ੍ਹਾ ਕੀਤਾ ਸੀ ਕਿ ਤੂੰ ਪਾਰਟੀ ਵਿੱਚ ਕਿਸੇ ਦੇ ਸਾਹਮਣੇ ਆਪਣਾ ਮੂੰਹ ਨਹੀਂ ਖੋਲ੍ਹੇਂਗੀ, ਕਿਸੇ ਨਾਲ ਗੱਲ ਨਹੀਂ ਕਰੇਂਗੀ। ਜਾਹਿਲ ਗੰਵਾਰ ਕਿਸੇ ਥਾਂ ਦੀ, ਜ਼ਰਾ ਵੀ ਸ਼ਰਮ ਨਹੀਂ ਆਉਂਦੀ ਤੈਨੂੰ?" ਅਚਾਨਕ ਪਏ ਥੱਪੜ ਨਾਲ ਸਿਮਰਨ ਸਹਿਮ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਗਲਤੀ ਕੀ ਹੋਈ ਉਸ ਤੋਂ, ਜਿਸ ਕਾਰਨ ਵਿਕਰਮ ਨੇ ਥੱਪੜ ਮਾਰਿਆ। ਰੋਂਦੇ ਹੋਏ ਕੰਬਦੀ ਆਵਾਜ਼ ਵਿੱਚ ਉਸਨੇ ਦੁਬਾਰਾ ਕਿਹਾ, "ਪਰ ਮੈਂ ਕੀਤਾ ਕੀ ਹੈ ਵਿਕਰਮ?" ਵਿਕਰਮ ਨੇ ਗੁੱਸੇ ਵਿੱਚ ਤਪਤਪਾਉਂਦੇ ਹੋਏ ਕਿਹਾ, "ਕਿ ਤੂੰ ਕੀਤਾ ਕੀ ਹੈ? ਕਿਉਂ ਕਿਹਾ ਕਿ ਮੈਨੂੰ ਅੰਗਰੇਜ਼ੀ ਵਿੱਚ ਤੁਹਾਡੀ ਗੱਲ ਸਮਝ ਨਹੀਂ ਆਈ, ਤੁਸੀਂ ਪੰਜਾਬੀ ਵਿੱਚ ਪੁੱਛੋ ਤਾਂ ਮੈਂ ਤੁਹਾਨੂੰ ਦੱਸ ਸਕਦੀ ਹਾਂ।" ਸਿਮਰਨ ਨੂੰ ਖਿਆਲ ਆਇਆ ਕਿ ਉਸਨੇ ਵਿਕਰਮ ਦੇ ਬੌਸ ਦੀ ਪਤਨੀ ਦੇ ਨਾਲ ਪੰਜਾਬੀ ਵਿੱਚ ਗੱਲ ਕੀਤੀ ਸੀ, ਕਿਉਂਕਿ ਸਿਮਰਨ ਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ ਸੀ। ਪਿੰਡ ਦੇ ਸਕੂਲ ਤੋਂ ਪੜ੍ਹੀ ਅਤੇ ਪ੍ਰਾਈਵੇਟ BA ਪਾਸ ਸਿਮਰਨ ਦਾ ਵਿਆਹ ਉਸਦੇ ਪਾਪਾ ਨੇ ਆਪਣੇ ਨਜ਼ਦੀਕੀ ਮਿੱਤਰ ਦੇ ਬੇਟੇ ਵਿਕਰਮ ਨਾਲ ਕਰਾ ਦਿੱਤਾ, ਜੋ ਇੱਕ ਸਰਕਾਰੀ ਅਫ਼ਸਰ ਸੀ। ਸਿਮਰਨ ਦੇ ਪਿਤਾ ਇੱਕ ਕਿਸਾਨ ਸੀ ਤੇ ਮਾਤਾ ਇੱਕ ਆਮ ਘਰੇਲੂ ਔਰਤ। ਸਿਮਰਨ ਆਪਣੇ ਮਾਤਾ-ਪਿਤਾ ਦੀ ਇਕਲੌਤੀ ਸੰਤਾਨ ਸੀ। ਵਿਕਰਮ ਦੇ ਘਰ ਵਾਲੇ ਵੀ ਮੋਟੇ ਦਹੇਜ ਦੇ ਲਾਲਚ ਵਿੱਚ ਆ ਗਏ ਤੇ ਵਿਆਹ ਲਈ ਤਿਆਰ ਹੋ ਗਏ। ਰੰਗ ਰੂਪ ਤੇ ਗੁਣਾਂ ਨਾਲ ਸੁੰਦਰ ਸਿਮਰਨ ਬਹੁਤ ਹੀ ਮਿਲਣਸਾਰ ਕੁੜੀ ਸੀ। ਇਸ ਦੇ ਉਲਟ ਵਿਕਰਮ ਹੰਕਾਰੀ ਸ਼ਖ਼ਸੀਅਤ ਦਾ ਵਿਅਕਤੀ ਸੀ। ਉਸਨੂੰ ਆਪਣੇ ਅਹੁਦੇ ਤੇ ਅਮੀਰੀ 'ਤੇ ਇੰਨਾ ਹੰਕਾਰ ਸੀ ਕਿ ਉਸਦੇ ਅੱਗੇ ਉਹ ਕਿਸੇ ਨੂੰ ਕੁਝ ਨਹੀਂ ਸਮਝਦਾ ਸੀ। ਖਾਸ ਕਰਕੇ ਆਪਣੀ ਪਤਨੀ ਸਿਮਰਨ ਨੂੰ ਉਹ ਹਮੇਸ਼ਾ ਤੋਂ ਆਪਣੇ ਪੈਰ ਦੀ ਜੁੱਤੀ ਸਮਝਦਾ ਸੀ। ਉਸਦੇ ਲਈ ਪਤਨੀ ਦਾ ਮਤਲਬ ਹੀ ਘਰ ਵਿੱਚ ਦੱਬ ਕੇ ਰਹਿਣਾ ਸੀ। 3 ਸਾਲ ਦੇ ਵਿਆਹ ਵਿੱਚ ਐਜਾ ਕੋਈ ਦਿਨ ਨਹੀਂ ਸੀ ਜਦ ਵਿਕਰਮ ਨੇ ਸਿਮਰਨ ਨੂੰ ਉਸਦੀ ਪੜ੍ਹਾਈ ਤੇ ਨੌਕਰੀ ਪੇਸ਼ਾ ਨਾ ਹੋਣ 'ਤੇ ਤੰਜ ਨਾ ਕੱਸਿਆ ਹੋਵੇ, ਉਸਦੇ ਨਾਲ ਹਿੰਸਾ ਨਾ ਕੀਤੀ ਹੋਵੇ। ਗੱਲ-ਗੱਲ 'ਤੇ ਸਿਮਰਨ ਨੂੰ ਥੱਪੜ ਮਾਰਨਾ ਤਾਂ ਉਸਦੇ ਲਈ ਆਮ ਜਿਹੀ ਗੱਲ ਸੀ। ਰੋਜ਼-ਰੋਜ਼ ਦੀ ਮਾਰਕੁੱਟ ਤੋਂ ਸਿਮਰਨ ਪਰੇਸ਼ਾਨ ਹੋ ਚੁੱਕੀ ਸੀ, ਪਰ ਅੱਜ ਉਸਨੇ ਤੈਅ ਕੀਤਾ ਕਿ ਉਹ ਹੁਣ ਚੁੱਪ ਨਹੀਂ ਰਹੇਗੀ। ਉਸਨੇ ਖੁਦ ਨੂੰ ਸੰਭਾਲਦੇ ਹੋਏ ਅੱਖਾਂ ਤੋਂ ਵਹਿੰਦੇ ਹੰਝੂਆਂ ਨੂੰ ਪੂੰਝਦੇ ਹੋਏ ਵਿਕਰਮ ਨੂੰ ਕਿਹਾ, "ਹਾਂ, ਮੈਨੂੰ ਇਸ ਗੱਲ ਨੂੰ ਮੰਨਣ ਵਿੱਚ ਸ਼ਰਮ ਨਹੀਂ ਆਉਂਦੀ ਕਿ ਮੈਨੂੰ ਫਰਾਟੇਦਾਰ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ, ਪਰ ਇਸ ਵਜ੍ਹਾ ਨਾਲ ਮੇਰਾ ਕੋਈ ਵਜੂਦ ਨਹੀਂ, ਇਸ ਗੱਲ ਨੂੰ ਵੀ ਮੈਂ ਨਹੀਂ ਮੰਨਦੀ।" ਸਿਮਰਨ ਦੇ ਜਵਾਬ ਨੂੰ ਸੁਣ ਕੇ ਵਿਕਰਮ ਨੇ ਫਿਰ ਸਿਮਰਨ ਦੇ ਵਾਲਾਂ ਨੂੰ ਖਿੱਚਦੇ ਹੋਏ ਕਿਹਾ, "ਅੱਛਾ, ਬੜੀ ਜ਼ਬਾਨ ਚੱਲਣ ਲੱਗੀ ਤੇਰੀ, ਕੰਨ ਖੋਲ੍ਹ ਕੇ ਸੁਣ ਲੈ, ਦੋ ਕੌੜੀ ਦੀ ਔਕਾਤ ਨਹੀਂ ਹੈ ਤੇਰੀ, ਨਾ ਹੀ ਤੇਰਾ ਕੋਈ ਵਜੂਦ ਹੈ। ਜਿਸ ਦਿਨ ਮੈਂ ਤੈਨੂੰ ਛੱਡ ਦਿੱਤਾ, ਉਸ ਦਿਨ ਲੋਕਾਂ ਦੇ ਘਰ ਜਾ-ਜਾ ਕੇ ਕੰਮ ਵਾਲੀਆਂ ਵਾਂਗ ਜੂਠੇ ਭਾਂਡੇ ਧੋਵੇਂਗੀ ਤੇ ਝਾੜੂ ਪੋਚਾ ਕਰੇਂਗੀ। ਫਿਰ ਜਾ ਕੇ ਮੁਸ਼ਕਿਲ ਨਾਲ ਪੇਟ ਭਰੇਂਗੀ, ਪਰ ਸਨਮਾਨ ਤੇ ਇੱਜ਼ਤ ਤਾਂ ਭੁੱਲ ਹੀ ਜਾ, ਕਿਉਂਕਿ ਤਲਾਕਸ਼ੁਦਾ ਔਰਤ ਨੂੰ ਸਮਾਜ ਵਿੱਚ ਕਦੇ ਸਨਮਾਨ ਨਹੀਂ ਮਿਲਦਾ। ਇੱਕ ਸਰਕਾਰੀ ਅਫ਼ਸਰ ਦੀ ਪਤਨੀ ਹੈਂ, ਇਸ ਲਈ ਲੋਕ ਤੇਰੀ ਇੱਜ਼ਤ ਕਰਦੇ ਹਨ ਤੇ ਇਹ ਤੇਰੀ ਪਹਿਚਾਣ ਹੈ।" 2 ਸਾਲ ਦੀ ਬੇਟੀ ਨੂੰ ਗੋਦੀ ਵਿੱਚ ਲੈ ਕੇ ਸਿਮਰਨ ਨੇ ਕਿਹਾ, "ਉਹ ਤਾਂ ਮੈਂ ਪਿਛਲੇ 3 ਸਾਲਾਂ ਤੋਂ ਧੋਖੇ ਵਿੱਚ ਸੀ ਕਿ ਤੁਸੀਂ ਮੇਰੇ ਨਾਲ ਪਿਆਰ ਕਰਦੇ ਹੋ ਤੇ ਇੱਕ ਨਾ ਇੱਕ ਦਿਨ ਤੁਸੀਂ ਮੇਰੇ ਪਿਆਰ ਨੂੰ ਸਮਝੋਗੇ ਤੇ ਮੈਂ ਤੁਹਾਨੂੰ ਆਪਣੇ ਪਿਆਰ ਨਾਲ ਬਦਲ ਦੇਵਾਂਗੀ, ਕਿਉਂਕਿ ਪਤੀ ਪਤਨੀ ਮਿਲ ਕੇ ਇੱਕ ਦੂਜੇ ਦੇ ਪੂਰਕ ਬਣਦੇ ਹਨ। ਪਰ ਮੈਂ ਗਲਤ ਸੀ। ਮੈਨੂੰ ਕੀ ਪਤਾ ਸੀ ਕਿ ਪਤੀ ਪਤਨੀ ਵਿੱਚ ਤੁਸੀਂ ਇੰਨਾ ਫਰਕ ਸਮਝਦੇ ਹੋ। ਠੀਕ ਹੈ ਵਿਕਰਮ, ਮੈਂ ਜਾ ਰਹੀ ਹਾਂ, ਹਮੇਸ਼ਾ ਹਮੇਸ਼ਾ ਲਈ ਤੇਰੀ ਜ਼ਿੰਦਗੀ ਤੋਂ ਦੂਰ। ਹੁਣ ਤੁਸੀਂ ਆਪਣੇ ਸਟੈਂਡਰਡ ਦੀ ਦੂਸਰੀ ਪਤਨੀ ਲੈ ਆਉਣਾ ਆਪਣੇ ਲਈ, ਮੈਂ ਤਲਾਕ ਦੇ ਪੇਪਰ ਭੇਜ ਦੇਵਾਂਗੀ।" ਕਹਿ ਕੇ ਸਿਮਰਨ ਵਾਪਸ ਆਪਣੇ ਪਿੰਡ ਆਪਣੇ ਮਾਤਾ ਪਿਤਾ ਦੇ ਕੋਲ ਚਲੀ ਗਈ। ਔਖੇ ਹਾਲਾਤਾਂ ਵਿੱਚ ਸਿਮਰਨ ਨੇ ਕਦੀ ਹਾਰ ਨਹੀਂ ਮੰਨੀ। ਸਮਾਜ ਦੇ ਤਾਨੇ ਮਿਹਣੇ ਸਹਿੰਦੀ ਹੋਈ ਸਿਮਰਨ ਹੁਣ ਸਮਾਜਿਕ ਕੰਮਾਂ ਵਿੱਚ ਜੁਟ ਗਈ। ਆਪਣੇ ਦਰਦ ਨੂੰ ਕਲਮ ਦੀ ਸਹਾਇਤਾ ਨਾਲ ਡਾਇਰੀ ਦੇ ਪੰਨਿਆਂ ਵਿੱਚ ਸਮੇਟਣ ਲੱਗੀ। ਪਰ ਕਹਿੰਦੇ ਹਨ ਕਿ ਸੂਰਜ ਦੀ ਤੇਜ਼ ਰੋਸ਼ਨੀ ਨੂੰ ਕਾਲੇ ਬੱਦਲ ਵੀ ਨਹੀਂ ਢੱਕ ਸਕਦੇ। ਉਸੇ ਤਰ੍ਹਾਂ ਸਿਮਰਨ ਦੀ ਪ੍ਰਤਿਭਾ ਵੀ ਸਮਾਜ ਤੋਂ ਲੁਕੀ ਨਾ ਰਹਿ ਸਕੀ। ਸਿਮਰਨ ਨੂੰ ਵੀ ਪ੍ਰਸਿੱਧੀ ਮਿਲੀ। ਪੂਰੇ 20 ਸਾਲ ਬਾਅਦ, ਬਹੁਤ ਮਿਹਨਤ ਤੋਂ ਬਾਅਦ ਅੱਜ ਜਦ ਸਿਮਰਨ ਤੇ ਵਿਕਰਮ ਦਾ ਆਹਮਣਾ ਸਾਹਮਣਾ ਹੋਇਆ ਤਾਂ ਪੁਰਾਣੀਆਂ ਸਾਰੀਆਂ ਕੌੜੀਆਂ ਯਾਦਾਂ ਫਿਰ ਸਾਹਮਣੇ ਆ ਗਈਆਂ। ਪੂਰਾ ਭਵਨ ਤਾਲੀਆਂ ਨਾਲ ਗੂੰਜ ਰਿਹਾ ਸੀ। ਅੱਜ ਸਿਮਰਨ ਦੀ ਪ੍ਰਾਪਤੀ ਦੇ ਸਨਮਾਨ ਵਿੱਚ ਉਸਨੂੰ ਰਾਸ਼ਟਰਪਤੀ ਤੋਂ ਸਮਾਜ ਵਿੱਚ ਔਰਤਾਂ ਦੇ ਸਮਾਜ ਸੁਧਾਰ ਅਤੇ ਉਹਨਾਂ ਦੇ ਲਈ ਸਵੈ ਰੁਜ਼ਗਾਰ ਪੈਦਾ ਕਰਨ ਦੇ ਨਾਲ ਨਾਲ ਘਰੇਲੂ ਹਿੰਸਾ ਦੇ ਸ਼ਿਕਾਰ ਔਰਤਾਂ ਨੂੰ ਇਨਸਾਫ਼ ਦਿਲਵਾਉਣ ਅਤੇ ਉਹਨਾਂ ਨੂੰ ਸਿੱਖਿਆ ਦੇ ਲਈ ਜਾਗਰੂਕ ਕਰਨ ਦੇ ਲਈ ਪੁਰਸਕਾਰ ਮਿਲਣਾ ਸੀ। ਪੰਜਾਬੀ ਵਿੱਚ ਸਭ ਨਾਲ ਮਿਲ ਜੁਲ ਕੇ ਗੱਲ ਕਰ ਰਹੀ ਸੀ ਸਿਮਰਨ। ਭੀੜ ਵਿੱਚ ਅੱਜ ਵਿਕਰਮ ਵੀ ਹੱਥ ਬੰਨ੍ਹੇ ਪਿੱਛੇ ਲਾਈਨ ਵਿੱਚ ਖੜ੍ਹਾ ਹੋਇਆ ਸੀ। ਅੱਖਾਂ ਝੁਕੀਆਂ ਹੋਈਆਂ ਵਿਕਰਮ ਨੂੰ ਅੱਜ ਸਮਝ ਨਹੀਂ ਆ ਰਿਹਾ ਸੀ ਕਿ ਜਿਸਨੂੰ ਉਹ ਗੰਵਾਰ ਸਮਝਦਾ ਸੀ, ਦਰਅਸਲ ਉਹ ਕੀ ਸੀ। ਸਿਮਰਨ ਅੱਜ ਸਮਾਜ ਵਿੱਚ ਪ੍ਰਸਿੱਧ ਲੇਖਿਕਾ ਤੇ ਸਮਾਜ ਸੁਧਾਰਕ ਸੀ, ਜਿਸ ਦਾ ਸਾਰੇ ਸਨਮਾਨ ਕਰਦੇ ਸਨ। ਅੱਜ ਉਸਨੂੰ ਅੱਗੇ ਵਧ ਕੇ ਵਧਾਈ ਦੇਣ ਵਿੱਚ ਵੀ ਸੰਕੋਚ ਹੋ ਰਿਹਾ ਸੀ। ਇੱਕ ਪੱਤਰਕਾਰ ਨੇ ਅੱਗੇ ਵਧ ਕੇ ਸਿਮਰਨ ਤੋਂ ਅੰਗਰੇਜ਼ੀ ਵਿੱਚ ਸਵਾਲ ਪੁੱਛਿਆ ਤਾਂ ਸਿਮਰਨ ਨੇ ਅੱਜ ਫਿਰ ਨਿਮਰਤਾ ਨਾਲ ਹੱਥ ਜੋੜ ਕੇ ਕਿਹਾ, "ਸਰ, ਕਿਰਪਾ ਕਰਕੇ ਆਪਣਾ ਸਵਾਲ ਪੰਜਾਬੀ ਵਿੱਚ ਪੁੱਛੋ, ਮੈਨੂੰ ਅੰਗਰੇਜ਼ੀ ਨਹੀਂ ਆਉਂਦੀ।" ਉਦੋਂ ਪੱਤਰਕਾਰ ਨੇ ਕਿਹਾ, "ਜੀ ਮੈਮ, ਮਾਫ਼ੀ ਚਾਹਾਂਗਾ, ਮੈਂ ਆਪਣਾ ਸਵਾਲ ਪੰਜਾਬੀ ਵਿੱਚ ਪੁੱਛਦਾ। ਮੈਡਮ, ਤੁਹਾਡੇ ਮਨ ਵਿੱਚ ਸਮਾਜ ਸੇਵਾ ਦਾ ਖਿਆਲ ਕਿਵੇਂ ਆਇਆ? ਆਪਣੀ ਸਫਲਤਾ ਦਾ ਤਾਜ ਤੁਸੀਂ ਕਿਸ ਨੂੰ ਦੇਣਾ ਚਾਹੋਗੇ? ਅੱਜ ਜਿੱਥੇ ਮਾਪੇ ਅੰਗਰੇਜ਼ੀ ਮੀਡੀਅਮ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਹਨ, ਗੱਲ ਕਰ ਰਹੇ ਹਨ, ਉੱਥੇ ਤੁਸੀਂ ਪੰਜਾਬੀ ਵਿੱਚ ਲਿਖਦੇ ਹੋ। ਕੀ ਤੁਹਾਨੂੰ ਕਦੇ ਅਸਫਲਤਾ ਦਾ ਡਰ ਨਹੀਂ ਲੱਗਿਆ?" ਸਿਮਰਨ ਨੇ ਕਿਹਾ, "ਜੀ ਨਹੀਂ, ਮੈਨੂੰ ਪੰਜਾਬੀ ਬੋਲਣ ਲਿਖਣ ਵਿੱਚ ਸ਼ਰਮ ਨਹੀਂ ਆਉਂਦੀ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਹਾਲਾਤਾਂ ਤੋਂ ਵੱਡਾ ਗੁਰੂ ਕੋਈ ਨਹੀਂ ਹੁੰਦਾ। ਔਖੇ ਹਾਲਾਤ ਹੀ ਸਾਨੂੰ ਮਜ਼ਬੂਤ ਬਣਾਉਂਦੇ ਹਨ।
ਇਸ ਲਈ ਅੱਜ ਮੈਂ ਉਸ ਵਿਅਕਤੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਸ ਨੇ ਮੈਨੂੰ ਆਪਣੇ ਜੀਵਨ ਅਤੇ ਘਰ ਤੋਂ ਮੁਕਤ ਕਰਕੇ ਮੇਰੇ ਸਵਾਭਿਮਾਨ ਨੂੰ ਜਗਾਇਆ। ਉਹ ਵਿਅਕਤੀ ਮੇਰੇ ਜੀਵਨ ਦੇ ਅਜਿਹੇ ਗੁਰੂ ਹਨ, ਜਿਨ੍ਹਾਂ ਦੇ ਦਿੱਤੇ ਜ਼ਖਮਾਂ ਨੇ ਮੇਰੇ ਅੰਦਰ ਦਬੇ ਆਤਮ ਵਿਸ਼ਵਾਸ ਤੇ ਸਵਾਭਿਮਾਨ ਨੂੰ ਜਿਉਣ ਦੀ ਇੱਕ ਨਵੀਂ ਦਿਸ਼ਾ ਤੇ ਕੁਝ ਕਰ ਗੁਜ਼ਰਨ ਦੇ ਜਨੂੰਨ ਨੂੰ ਜਗਾਇਆ। ਜਿਨ੍ਹਾਂ ਨੇ ਮੈਨੂੰ ਆਪਣੇ ਸਮਾਜਿਕ ਰਿਸ਼ਤੇ ਤੋਂ ਆਜ਼ਾਦ ਕਰਕੇ ਬਾਹਰ ਸਮਾਜ ਵਿੱਚ ਆ ਕੇ ਸਾਹ ਲੈਣ ਦਾ ਅਤੇ ਸਮਾਜ ਦੇ ਲਈ ਕੁਝ ਕਰਨ ਦਾ ਮੌਕਾ ਦਿੱਤਾ। ਬੇਸ਼ੱਕ ਆਸ਼ੀਰਵਾਦ ਅਤੇ ਸਾਥ ਮੇਰੇ ਮਾਤਾ-ਪਿਤਾ ਦਾ ਮੈਨੂੰ ਮਿਲਿਆ, ਪਰ ਹਾਲਾਤਾਂ ਦੀ ਠੋਕਰ ਉਸ ਵਿਅਕਤੀ ਤੋਂ ਮਿਲੀ। ਇਸ ਲਈ ਮੈਂ ਉਹਨਾਂ ਦਾ ਤੁਹਾਡੇ ਦੁਆਰਾ ਧੰਨਵਾਦ ਕਰਦੀ ਹਾਂ। ਨਾਲ ਹੀ ਹਰ ਔਰਤ ਤੇ ਆਦਮੀ ਨੂੰ ਕਹਿਣਾ ਚਾਹੂੰਗੀ ਕਿ ਸਾਡੀ ਸਫਲਤਾ ਵਿੱਚ ਸਾਡੀ ਭਾਸ਼ਾ ਕਦੇ ਰੁਕਾਵਟ ਨਹੀਂ ਬਣ ਸਕਦੀ। ਸਫਲਤਾ ਦੇ ਲਈ ਬਸ ਸੱਚੀ ਲਗਨ ਤੇ ਜਨੂੰਨ ਦੀ ਜ਼ਰੂਰਤ ਹੁੰਦੀ ਹੈ। ਥੋੜ੍ਹੀ ਦੇਰ ਬਾਅਦ ਮੌਕਾ ਮਿਲਦੇ ਹੀ ਸਿਮਰਨ ਨੂੰ ਇਕੱਲਾ ਦੇਖ ਕੇ ਵਿਕਰਮ ਉਸਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਤੇ ਉਸਨੇ ਸਿਮਰਨ ਨੂੰ ਪੁੱਛਿਆ, "ਆਪਣੀ ਧੀ ਰੀਤ ਕਿਵੇਂ ਹੈ? ਹੁਣ ਤਾਂ ਉਹ ਵੱਡੀ ਹੋ ਗਈ ਹੋਵੇਗੀ?" ਸਿਮਰਨ ਨੇ ਕਿਹਾ, "ਮੇਰੀ ਧੀ ਬਿਲਕੁਲ ਠੀਕ ਹੈ ਤੇ ਹੁਣ ਪੜ੍ਹਾਈ ਦੇ ਨਾਲ-ਨਾਲ ਮੇਰੇ ਸਮਾਜਿਕ ਕੰਮਾਂ ਵਿੱਚ ਮੇਰੀ ਮਦਦ ਕਰਦੀ ਹੈ।" ਵਿਕਰਮ ਨੇ ਕਿਹਾ, "ਸਿਮਰਨ, ਤੂੰ ਅਜਿਹਾ ਕਿਉਂ ਕਹਿ ਰਹੀ ਹੈ? ਉਹ ਮੇਰੀ ਵੀ ਬੇਟੀ ਹੈ। ਮੈਨੂੰ ਮਾਫ਼ ਕਰ ਦੇ, ਮੈਂ ਤੇਰੀ ਅਹਿਮੀਅਤ ਨਹੀਂ ਸਮਝ ਸਕਿਆ। ਤੇਰੇ ਜਾਣ ਤੋਂ ਬਾਅਦ ਮੈਂ ਆਪਣੇ ਦਫ਼ਤਰ ਵਿੱਚ ਕੰਮ ਕਰਦੀ ਇੱਕ ਔਰਤ ਨਾਲ ਵਿਆਹ ਕਰ ਲਿਆ। ਦੋ ਬੇਟੇ ਹਨ। ਪਰ ਹੁਣ ਮੇਰੀ ਮੇਰੇ ਹੀ ਘਰ ਵਿੱਚ ਕੋਈ ਇੱਜ਼ਤ ਨਹੀਂ ਹੈ, ਨਾ ਹੀ ਮੇਰੀ ਕੋਈ ਅਹਿਮੀਅਤ ਹੈ। ਮੇਰੀ ਪਤਨੀ ਮੈਨੂੰ ਗੱਲ-ਗੱਲ ਵਿੱਚ ਬਦਨਾਮ ਕਰਦੀ ਹੈ ਤੇ ਮੇਰੇ ਕਰੀਅਰ ਨੂੰ ਖ਼ਤਮ ਕਰਨ ਦੀ ਧਮਕੀ ਦਿੰਦੀ ਹੈ। ਮੈਂ ਚੁੱਪਚਾਪ ਸੁਣਦਾ, ਕਿਉਂਕਿ ਮੈਂ ਕੁਝ ਨਹੀਂ ਕਰ ਸਕਦਾ।" ਚੁੱਪਚਾਪ ਖੜ੍ਹੀ ਵਿਕਰਮ ਦੀਆਂ ਗੱਲਾਂ ਨੂੰ ਸੁਣਦੀ ਹੋਈ ਸਿਮਰਨ ਨੇ ਆਖਿਰ ਵਿੱਚ ਹੱਥ ਜੋੜ ਕੇ ਕਿਹਾ, "ਮੈਂ ਬੇਸਹਾਰਾ ਲੋਕਾਂ ਦੀ ਮਦਦ ਕਰਦੀ ਹਾਂ, ਪਰ ਤੁਸੀਂ ਤਾਂ ਆਪ ਅਸਮਰੱਥ ਹੋ। ਮੈਂ ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੀ।" ਉਦੋਂ ਹੀ ਸਿਮਰਨ ਦੀ ਧੀ ਉੱਥੇ ਆ ਗਈ ਤੇ ਉਹ ਆਪਣੀ ਧੀ ਦੇ ਨਾਲ ਉੱਥੋਂ ਚਲੀ ਗਈ। ਵਿਕਰਮ ਅੱਜ ਆਪਣੀਆਂ ਅੱਖਾਂ ਝੁਕਾਏ ਚੁੱਪਚਾਪ ਸਭ ਕੁਝ ਦੇਖ ਤੇ ਸੁਣ ਰਿਹਾ ਸੀ, ਪਰ ਅੱਜ ਕੁਝ ਵੀ ਕਹਿਣ ਦੀ ਸਥਿਤੀ ਵਿੱਚ ਉਹ ਬਿਲਕੁਲ ਨਹੀਂ ਸੀ। ਆਪਣੇ ਤਿਰਸਕਾਰ ਕੀਤੇ ਰਿਸ਼ਤੇ ਨੂੰ ਜਾਂਦਾ ਵੇਖ ਰਿਹਾ ਸੀ, ਕਿਉਂਕਿ ਉਹ ਅੱਜ ਮਜਬੂਰ ਸੀ ਤੇ ਕੁਝ ਨਹੀਂ ਸੀ ਕਰ ਸਕਦਾ। ਪਰ ਅੱਜ ਸਿਮਰਨ ਬਹੁਤ ਮਜ਼ਬੂਤ ਸੀ। ਕੁਝ ਕਰਨ ਲਈ ਮਿਹਨਤ ਤੇ ਲਗਨ ਦੀ ਜ਼ਰੂਰਤ ਹੁੰਦੀ ਹੈ। ਭਾਸ਼ਾ ਉਸ ਵਿੱਚ ਕੋਈ ਰੁਕਾਵਟ ਨਹੀਂ ਪੈਦਾ ਕਰ ਸਕਦੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।